avtar singh ਜੀ, ਤਕਰੀਬਨ ਚਾਰ ਪੰਜ ਕੈਂਡੀਡੇਟ, ਚਾਹੇ ਬੀਬੀ ਪਰਮਪਾਲ ਕੌਰ ਹੋਣੀ ਹੋਣ ਜਾਂ ਬੀਬੀ ਪਰਨੀਤ ਕੌਰ ਹੋਣੀ ਹੋਣ, ਇਹ ਵੀ ਉੱਥੇ ਮੌਜੂਦ ਸਨ। ਮਨਪ੍ਰੀਤ ਸਿੰਘ ਬਾਦਲ ਹੋਣੀ, ਉਹ ਵੀ ਉੱਥੇ ਮੌਜੂਦ ਸਨ।
ਇੱਕ ਸਵੈ ਪ੍ਰਮੋਸ਼ਨ ਕਰੀ ਆ। ਸਵੈ ਪ੍ਰਮੋਸ਼ਨ 'ਚ ਉਹਨਾਂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ, ਠੀਕ ਹੈ, ਉਹਨਾਂ ਦਾ ਸਿੱਖ ਕੌਮ ਆ ਜਿਹੜਾ ਧੰਨਵਾਦ ਕਰਦੀ ਆ ਐਜ਼ ਏ ਪ੍ਰਾਈਮ ਮਿਨਿਸਟਰ। ਉਹਨਾਂ ਨੇ ਇਹ ਸਿਹਰਾ ਲਿਆ ਇਹ ਮੈਂ ਹੀ ਆ ਜਿਹੜਾ ਕਰ ਗਿਆ। ਔਰ ਉਹਨਾਂ ਨੇ ਤਾਂ ਇੱਥੋਂ ਤੱਕ ਫੜ ਮਾਰੀ ਵੀ ਜੇ ਉੱਨੀ ਸੌ ਇਕਹੱਤਰ ਦੀਆਂ ਜਦੋਂ ਜੰਗ ਹੋਈ ਹੈ ਹਨਾ, ਵੀ ਉਦੋਂ ਸਾਡੇ ਕੋਲ ਨੱਬੇ ਹਜ਼ਾਰ ਫੌਜੀ ਪਾਕਿਸਤਾਨ ਦਾ ਕਾਬੂ ਆਇਆ ਸੀ, ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਉਦੋਂ ਅਸੀਂ ਤਾਂ ਉਦੋਂ ਹੀ ਗੁਰਦੁਆਰਾ ਲੈ ਲੈਣਾ ਸੀ।
ਹੂੰ ਹੂੰ ਵਿਦੇਸ਼ਾਂ ਦੀ ਛੱਡੋ, ਜਿਹੜੇ ਤੁਹਾਡੇ ਬਾਰਡਰ ਤੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ।
ਹਾਂਜੀ ਹਾਂਜੀ, ਉਹ
ਹਰਿਆਣਾ 'ਚ ਵੀ ਤੁਹਾਡੀ ਸਰਕਾਰ ਹੋਵੇ ਤੇ ਉਧਰੋਂ ਇੱਧਰ ਆ ਕੇ ਬੰਦੇ ਮਾਰਦੀ ਹੋਵੇ।
ਇਸ ਤਰ੍ਹਾਂ ਦਾ ਮਾਹੌਲ ਹੋਇਆ ਵੀ ਜਿੱਦਾਂ ਇਜ਼ਰਾਈਲ ਵਾਲੇ ਫਲਸਤੀਨ ਤੇ ਬੰਬਾਰੀ ਕਰ ਰਹੇ ਨੇ।
ਹੂੰ ਸਿੱਖਾਂ ਨੂੰ ਇੱਕ ਤੇ ਦੋਸ਼ੀ ਠਹਿਰਾਇਆ ਜਾ ਰਿਹਾ ਹੈ, ਦੂਜੇ ਬੰਨੇ ਫਿਰ ਇਹ ਵੀ ਇਹ ਚੀਜ਼ ਮੰਨ ਰਹੇ ਨੇ ਕਿ ਜਿਹੜੇ ਸਿੱਖ ਇਹਨਾਂ ਦੇ ਨਾਲ ਜਾਂਦੇ ਨੇ, ਚਾਹੇ ਉਹ ਸੌ ਡੇਢ ਸੌ ਬੰਦਾ ਲੈ ਕੇ ਉੱਥੇ ਜਾ ਕੇ ਜੀ ਹਜ਼ੂਰੀ ਕਰਦੇ ਨੇ, ਉੱਥੇ ਜਾ ਕੇ ਸਰੋਪੇ ਪਾ ਕੇ ਆਉਂਦੇ ਨੇ, ਜਾਂ ਇਹਨਾਂ ਦੇ ਨਾਲ ਜਿਹੜਾ ਬਾਹਾਂ 'ਚ ਬਾਹਾਂ ਪਾ ਕੇ ਤੁਰਦੇ ਨੇ, ਉਹ ਮਤਲਬ ਇਹਨਾਂ ਨੂੰ ਵੀ ਪਤਾ ਹੈ ਵੀ ਉਹ ਸਿੱਖਾਂ ਦੀ ਮੁੱਖ ਧਾਰਾ ਨਹੀਂ ਹੈਗੀ।
ਜੇ ਸਿੱਖਾਂ ਨੂੰ ਵੀਰ ਬਾਲ ਦਿਵਸ ਸਮਝ ਨਹੀਂ ਆਇਆ, it means ਕਿਤੇ ਨਾ ਕਿਤੇ ਗੜਬੜ। ਵਾਰ-ਵਾਰ ਕਹਿੰਦੇ ਆ ਵੀ ਹਰੇਕ ਕੌਮ ਨੇ ਆਪਣੀ ਕੌਮੀਅਤ ਨੂੰ, ਆਪਣੇ ਧਰਮ ਨੂੰ ਤੇ ਆਪਣੇ ਇਤਿਹਾਸ ਨੂੰ ਆਪ ਡਿਫਾਈਨ ਕਰ, ਕੋਈ ਦੁਸ਼ਮਣ ਸਾਡੀ ਕੌਮ ਨੂੰ ਡਿਫਾਈਨ ਨਹੀਂ ਕਰ ਸਕਦਾ।
ਹੂੰ
ਜਿਸ ਤਰ੍ਹਾਂ ਪ੍ਰਧਾਨ ਮੰਤਰੀ ਥੱਕ ਗਏ ਹੁੰਦੇ ਆ, ਉਹਨਾਂ ਨੇ ਹਾਰ ਕਬੂਲ ਕਰ ਲਈ ਹੁੰਦੀ ਆ, ਮਾਨਸਿਕ ਤੌਰ ਤੇ ਅੰਦਰੋਂ ਟੁੱਟੇ ਹੋਏ ਹੁੰਦੇ ਆ, ਇਸ ਤਰ੍ਹਾਂ ਦੇ ਭਾਸ਼ਣ ਦੇ ਰਹੇ ਆ।
ਹੂੰ ਪਿਛਲੇ ਦਿਨੀ ਪ੍ਰਧਾਨ ਮੰਤਰੀ ਨਰਿੰਦਰ Modi ਹੋਣਾ ਦੇ ਵੱਲੋਂ ਜਿਹੜੀਆਂ ਰੈਲੀਆਂ ਨੇ Punjab ਦੇ ਵਿੱਚ ਕੀਤੀਆਂ ਜਾ ਰਹੀਆਂ ਨੇ, ਪਿਛਲੇ ਦਿਨੀ ਉਹਨਾਂ ਨੇ ਪਟਿਆਲੇ ਦੇ ਵਿੱਚ ਜਿਹੜੀ ਹੈ ਇੱਕ ਵੱਡੇ ਇਕੱਠ ਨੂੰ ਜਿਹੜਾ ਹੈ ਸੰਬੋਧਨ ਕੀਤਾ, ਵੱਡੀ ਇੱਕ ਰੈਲੀ ਕੀਤੀ। ਕੀ ਕਹੋਗੇ ਸਰਦਾਰ avtar singh ਜੀ, ਤਕਰੀਬਨ ਚਾਰ ਪੰਜ ਕੈਂਡੀਡੇਟ, ਚਾਹੇ ਬੀਬੀ ਪਰਮਪਾਲ ਕੌਰ ਹੋਣੀ ਹੋਣ ਜਾਂ ਬੀਬੀ ਪਰਨੀਤ ਕੌਰ ਹੋਣੀ ਹੋਣ, ਇਹ ਵੀ ਉੱਥੇ ਮੌਜੂਦ ਸਨ। ਮਨਪ੍ਰੀਤ ਸਿੰਘ ਬਾਦਲ ਹੋਣੀ, ਉਹ ਵੀ ਉੱਥੇ ਮੌਜੂਦ ਸਨ। ਕਿਹੋ ਜਿਹਾ ਮਾਹੌਲ ਉੱਥੇ ਰਿਹਾ ਹੈਗਾ?
ਹਾਂਜੀ ਹਾਂਜੀ, ਕਿਉਂਕਿ ਹੁਣ ਹੋਰ ਪਾਸਿਆਂ ਤੋਂ ਵਿਹਲੇ ਹੋ ਗਏ ਆ ਲਗਭਗ, ਤੇ ਹੁਣ ਉਹਨਾਂ ਨੇ ਦੋ ਰੈਲੀਆਂ ਜਿਹੜੀਆਂ ਤੇਈ ਤੇਈ ਤੇ ਚੌਵੀ ਦੀਆਂ ਉਹ ਇੱਥੇ Punjab 'ਚ ਕਰਨੀਆਂ ਹੈਗੀਆਂ।
ਹੂੰ
ਸੋ ਕੱਲ੍ਹ ਪਟਿਆਲੇ ਵਿੱਚ ਉਹਨਾਂ ਦੀ ਜਿਹੜੀ ਹੈਗੀ ਰੈਲੀ ਹੈਗੀ ਸੀ, ਉਹਦੇ ਵਿੱਚ ਇੱਕ ਤਾਂ ਇਹ ਦੇਖ ਰਹੇ ਆ ਵੀ ਉਹਨਾਂ ਨੇ ਆਪਣਾ ਜਿਹੜਾ ਇੱਕ ਸਵੈ ਪ੍ਰਮੋਸ਼ਨ ਕਰੀ ਆ।
ਹੂੰ
ਸਵੈ ਪ੍ਰਮੋਸ਼ਨ 'ਚ ਉਹਨਾਂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਜਿਹੜਾ ਲਾਂਘਾ, ਠੀਕ ਹੈ, ਉਹਨਾਂ ਦਾ ਸਿੱਖ ਕੌਮ ਆ ਜਿਹੜਾ ਧੰਨਵਾਦ ਕਰਦੀ ਆ ਐਜ਼ ਏ ਪ੍ਰਾਈਮ ਮਿਨਿਸਟਰ ਹਨਾ, ਵੀ ਚਲੋ ਉਹ ਜਿਹੜਾ ਰਸਤਾ ਸੀ ਕਿਸੇ ਨਾ ਕਿਸੇ ਤਰ੍ਹਾਂ ਟੈਕਨੀਕਲੀ ਪ੍ਰਧਾਨ ਮੰਤਰੀ ਦੀ ਸਹਿਮਤੀ ਨਾਲ, ਚਾਹੇ ਕੌਮਾਂਤਰੀ ਦਬਾਅ ਪਿਆ ਜਾਂ ਜੋ ਕੁਛ ਵੀ ਹੋਇਆ, ਉਹਨਾਂ ਨੇ ਇਹ ਸਿਹਰਾ ਲਿਆ ਵੀ ਇਹ ਇਹ ਤਾਂ ਇਹ ਮੈਂ ਹੀ ਆ ਜਿਹੜਾ ਕਰ ਗਿਆ।
ਹੂੰ
ਸੋ ਇੱਕ ਮੈਂ 'ਚ ਉਹ ਬੋਲ ਰਹੇ ਆ ਉਹ ਨਾ, ਕਿਸੇ ਨਿਮਾਣੇ ਪ੍ਰਧਾਨ ਮੰਤਰੀ ਵਜੋਂ ਨਹੀਂ ਜਾਂ ਨਿਮਾਣੇ ਸਿੱਖ ਜਾਂ ਇਨਸਾਨ ਵਜੋਂ ਨਹੀਂ।
ਹੂੰ ਜੀ
ਔਰ ਉਹਨਾਂ ਨੇ ਤਾਂ ਇੱਥੋਂ ਤੱਕ ਫੜ ਮਾਰੀ ਵੀ ਜੇ ਉੱਨੀ ਸੌ ਇਕਹੱਤਰ ਦੀਆਂ ਜਦੋਂ ਜੰਗ ਹੋਈ ਹੈ ਹਨਾ, ਵੀ ਉਦੋਂ ਸਾਡੇ ਕੋਲ ਨੱਬੇ ਹਜ਼ਾਰ ਫੌਜੀ ਪਾਕਿਸਤਾਨ ਦਾ ਕਾਬੂ ਆਇਆ ਸੀ, ਜੇ ਮੈਂ ਪ੍ਰਧਾਨ ਮੰਤਰੀ ਹੁੰਦਾ ਉਦੋਂ ਅਸੀਂ ਤਾਂ ਉਦੋਂ ਹੀ ਗੁਰਦੁਆਰਾ ਲੈ ਲੈਣਾ ਸੀ।
ਹੂੰ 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 ਹੂੰ
ਨਾ ਵੀ ਆਪਣੇ ਅਸੀਂ ਨੱਬੇ ਹਜ਼ਾਰ ਫੌਜੀ ਛੱਡਣ ਬਦਲੇ ਉਹ ਕਰਤਾਰਪੁਰ ਸਾਹਿਬ Punjab 'ਚ ਸ਼ਾਮਲ ਕਰ ਲੈਣਾ ਸੀ, ਇੰਡੀਆ 'ਚ ਸ਼ਾਮਲ ਕਰ ਲੈਣਾ ਸੀ। ਉਹਨਾਂ ਨੇ ਇਸ ਤਰ੍ਹਾਂ ਜਿੱਦਾਂ ਜਿੱਦਾਂ ਆਪਣੀ ਹਉਮੈ ਨੂੰ ਹੀ ਪੱਠੇ ਪਾਏ ਆ ਉਹਨਾਂ ਨੇ। ਤੇ ਦੂਜਾ ਉਹਨਾਂ ਨੇ ਫਿਰ ਰਾਮ ਮੰਦਿਰ ਦਾ ਜਿਹੜਾ ਹੈਗਾ ਹਿੰਦੂਆਂ ਨੂੰ ਕਿਹਾ ਵੀ ਮੈਂ ਤੁਹਾਡੇ ਲਈ ਰਾਮ ਮੰਦਿਰ ਆ ਜਿਹੜਾ ਬਣਾ ਦਿੱਤਾ ਹੋਇਆ। ਸੋ ਡਿਵੈਲਪਮੈਂਟ ਦੀ ਕੋਈ ਗੱਲ ਨਹੀਂ, ਰੁਜ਼ਗਾਰ ਦੀ ਕੋਈ ਗੱਲ ਨਹੀਂ। Punjab ਦੀ ਜਵਾਨੀ ਲਗਾਤਾਰ ਛੱਡ ਕੇ ਜਾ ਰਹੀ ਹੈ Punjab ਨੂੰ, ਉਹਨਾਂ ਲਈ ਰੁਜ਼ਗਾਰ ਦੇ ਕੋਈ ਮੌਕੇ ਨਹੀਂ। ਪੂਨੇ ਤੇ ਬੰਗਲੌਰ ਵਿੱਚ I T centre ਖੁੱਲੇ ਹੋਏ ਨੇ, Punjab ਵਿੱਚ ਕੋਈ ਨਹੀਂ। ਹਰਿਆਣੇ ਦੇ ਗੁਰੂਗ੍ਰਾਮ ਨੂੰ ਇੰਟਰਨੈਸ਼ਨਲ ਸਿਟੀ ਬਣਾ ਦਿੱਤਾ ਗਿਆ, ਪਰ Punjab ਲਈ ਕੁਝ ਨਹੀਂ ਹੈਗਾ। ਇੱਥੋਂ ਦੀਆਂ ਸਾਰੀਆਂ ਸਨਅਤਾਂ ਚੁੱਕ ਕੇ ਹਿਮਾਚਲ ਵਿੱਚ ਲੈ ਕੇ ਜਾਂਦੀਆਂ, ਉਹਦੇ ਲਈ ਕੋਈ ਗੱਲ ਨਹੀਂ ਹੈ ਨਾ। ਸੋ ਕਿਤੇ ਵੀ ਕੋਈ। ਔਰ ਦੂਜਾ ਜਿਹੜੇ ਪ੍ਰਧਾਨ ਮੰਤਰੀ ਗੁਰਦੁਆਰੇ ਦਾ ਇਹ ਕਹਿ ਰਹੇ ਨੇ, ਔਰ ਖਬਰਾਂ ਨੇ ਵੀ ਉਹੀ ਪ੍ਰਧਾਨ ਮੰਤਰੀ ਦੇ ਹੁਕਮਾਂ ਤੇ ਵਿਦੇਸ਼ਾਂ ਤੱਕ ਸਿੱਖਾਂ ਦਾ ਕਤਲੇਆਮ ਹੋ ਰਿਹਾ।
ਜੀ ਸੋ ਮਤਲਬ ਇਹ ਡਬਲ ਸਟੈਂਡਰਡ ਹੋ ਗਿਆ ਕਿਤੇ ਨਾ ਕਿਤੇ।
ਹਾਂਜੀ ਹਾਂਜੀ ਬੀਬੀ, ਉਹ ਜਿਹੜਾ ਪ੍ਰਧਾਨ ਮੰਤਰੀ
ਔਰ ਉਹ ਤੇ ਚਲੋ ਵਿਦੇਸ਼ਾਂ ਦੀ ਛੱਡੋ, ਜਿਹੜੇ ਤੁਹਾਡੇ ਬਾਰਡਰ ਤੇ ਬੈਠੇ ਹੋਏ ਨੇ ਜਿਨ੍ਹਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਹਰਿਆਣਾ 'ਚ ਵੀ ਤੁਹਾਡੀ ਸਰਕਾਰ ਹੋਵੇ ਤੇ ਉਧਰੋਂ ਇੱਧਰ ਆ ਕੇ ਬੰਦੇ ਮਾਰਦੀ ਹੋਵੇ, ਉਹਦੇ ਬਾਰੇ ਵੀ ਕੋਈ ਗੱਲਬਾਤ ਨਹੀਂ ਗਈ।
ਉਹ ਇਸ ਤਰ੍ਹਾਂ ਦਾ ਮਾਹੌਲ ਹੋਇਆ ਵੀ ਜਿੱਦਾਂ ਇਜ਼ਰਾਈਲ ਵਾਲੇ ਫਲਸਤੀਨ ਤੇ ਬੰਬਾਰੀ ਕਰ ਰਹੇ ਨੇ। ਸੋ ਇੰਨੀ ਦੁਸ਼ਮਣੀ ਨਾਲ ਪ੍ਰਧਾਨ ਮੰਤਰੀ ਦੇ ਹੁਕਮਾਂ ਤੇ ਸਿੱਖਾਂ ਦਾ ਸ਼ਿਕਾਰ ਖੇਡਿਆ ਗਿਆ ਕਿਸਾਨਾਂ ਦਾ, ਉਹਦੇ ਬਾਰੇ ਕੋਈ ਗੱਲ ਨਹੀਂ। ਕਿਸਾਨਾਂ ਦਾ ਮੋਰਚਾ ਲੱਗਿਆ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਿਆ, ਉਹਦੇ ਬਾਰੇ ਕੋਈ ਗੱਲ ਨਹੀਂ ਹੈ ਨਾ। ਸੋ ਮਤਲਬ ਕਿ ਜਸਟ ਭਾਵੁਕ ਗੱਲਾਂ ਨੇ, ਸਿਰਫ ਆਊਟ ਆਫ the context ਵਿੱਚ ਜਿਹੜੀਆਂ ਪ੍ਰਧਾਨ ਮੰਤਰੀ ਗੱਲਾਂ ਕਰਕੇ ਸਾਨੂੰ ਲੱਗਦਾ ਵੀ ਉਹ Punjab ਦੇ ਲੋਕਾਂ ਤੋਂ ਵੋਟਾਂ ਮੰਗਣ ਆਏ ਨੇ। ਸੋ ਉਹਨਾਂ ਦਾ ਕੋਈ ਐਡਾ ਵੱਡਾ ਮੈਨੂੰ ਪ੍ਰਭਾਵ ਨਜ਼ਰ ਨਹੀਂ ਆਇਆ। ਸਾਨੂੰ ਲੱਗਦਾ ਵੀ ਇਸ ਵੇਲੇ ਭਾਜਪਾ ਇੱਕ ਤਰ੍ਹਾਂ ਨਾਲ ਹਾਰੀ ਹੋਈ ਜਿਹੜੀ ਖੇਡ ਆ ਉਹ ਖੇਡ।
ਤੇ ਦੂਜੇ ਬੰਨੇ ਸਿੱਖਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਸਿੱਖ ਜਿਹੜਾ ਹੈ ਵੀਰ ਬਾਲ ਦਿਵਸ ਨੂੰ ਦੀ ਮਹੱਤਤਾ ਨੂੰ ਜਿਹੜਾ ਸਮਝ ਨਹੀਂ ਸਕੇ। ਕਿਸ ਐਂਗਲ ਤੋਂ ਤੁਸੀਂ ਲੈਂਦੇ ਹੋ ਕਿ ਮਤਲਬ ਸਿੱਖਾਂ ਨੂੰ ਇੱਕ ਤੇ ਦੋਸ਼ੀ ਠਹਿਰਾਇਆ ਜਾ ਰਿਹਾ ਹੈ, ਦੂਜੇ ਬੰਨੇ ਫਿਰ ਇਹ ਵੀ ਇਹ ਚੀਜ਼ ਮੰਨ ਰਹੇ ਨੇ ਕਿ ਜਿਹੜੇ ਸਿੱਖ ਇਹਨਾਂ ਦੇ ਨਾਲ ਜਾਂਦੇ ਨੇ, ਚਾਹੇ ਉਹ ਸੌ ਡੇਢ ਸੌ ਬੰਦਾ ਲੈ ਕੇ ਉੱਥੇ ਜਾ ਕੇ ਜੀ ਹਜ਼ੂਰੀ ਕਰਦੇ ਨੇ, ਉੱਥੇ ਜਾ ਕੇ ਸਰੋਪੇ ਪਾ ਕੇ ਆਉਂਦੇ ਨੇ, ਜਾਂ ਇਹਨਾਂ ਦੇ ਨਾਲ ਜਿਹੜਾ ਬਾਹਾਂ 'ਚ ਬਾਹਾਂ ਪਾ ਕੇ ਤੁਰਦੇ ਨੇ, ਉਹ ਮਤਲਬ ਇਹਨਾਂ ਨੂੰ ਵੀ ਪਤਾ ਹੈ ਵੀ ਉਹ ਸਿੱਖਾਂ ਦੀ ਮੁੱਖ ਧਾਰਾ ਨਹੀਂ ਹੈਗੀ।
ਬਿਲਕੁਲ ਬਿਲਕੁਲ, ਜਿੱਦਾਂ ਨਾ ਪੁਲਿਸ ਅਫਸਰਾਂ ਨੂੰ ਪਤਾ ਹੁੰਦਾ ਵੀ ਜਿਹੜਾ ਕੈਟ ਆ, ਇਹ ਕੈਟ ਜਿਹੜਾ ਆਪਣੀ ਜਥੇਬੰਦੀ ਦਾ ਨਹੀਂ ਬਣਿਆ, ਉਹ ਸਾਡਾ ਵੀ ਸੋ ਪ੍ਰਧਾਨ ਮੰਤਰੀ ਨੂੰ ਇਹ ਤਾਂ ਪਤਾ ਵੀ ਮਨਜਿੰਦਰ ਸਿੰਘ ਸਿਰਸੇ ਉਹਨੇ ਹੀ ਆ, ਦਿੱਲੀ ਗੁਰਦੁਆਰਾ ਕਮੇਟੀ ਆ, ਹਰਿਆਣਾ ਗੁਰਦੁਆਰਾ ਕਮੇਟੀ ਜਿਹੜੇ ਮੇਰੇ ਹੱਕ ਵਿੱਚ ਨਾਅਰੇ ਮਾਰਦੀ ਆ, it means ਉਹ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਨਹੀਂ ਕਰਦੀ।
ਸਾਡਾ ਵੀ ਨਹੀਂ ਬਣੂਗਾ। ਜੀ।
ਜੇ ਸਿੱਖਾਂ ਨੂੰ ਵੀਰ ਬਾਲ ਦਿਵਸ ਸਮਝ ਨਹੀਂ ਆਇਆ, it means ਕਿਤੇ ਨਾ ਕਿਤੇ ਗੜਬੜ, ਉਹਨਾਂ ਨੂੰ ਆਪ ਦੇ ਤੇ ਹੀ ਪਤਾ ਹੈਗੀ ਆ। ਨੰਬਰ ਦੋ ਜਿਹੜੀ ਗੱਲ ਆ, ਜਦੋਂ ਪ੍ਰਧਾਨ ਮੰਤਰੀ ਦੇ ਇਸ ਬਿਆਨ ਨੂੰ ਆਪਾਂ ਡਾਈਸੈਕਟ ਕਰਦੇ ਆ ਤਾਂ ਆਪਾਂ ਵਾਰ-ਵਾਰ ਕਹਿੰਦੇ ਆ ਵੀ ਹਰੇਕ ਕੌਮ ਨੇ ਆਪਣੀ ਕੌਮੀਅਤ ਨੂੰ, ਆਪਣੇ ਧਰਮ ਨੂੰ ਤੇ ਆਪਣੇ ਇਤਿਹਾਸ ਨੂੰ ਆਪ ਡਿਫਾਈਨ ਕਰਨਾ ਹੁੰਦਾ। ਕੋਈ ਦੁਸ਼ਮਣ ਸਾਡੀ ਕੌਮ ਨੂੰ ਡਿਫਾਈਨ ਨਹੀਂ ਕਰ ਸਕਦਾ। ਹੁਣ ਜਿਹੜਾ ਸਿੱਖੀ ਦੀ ਸਮੁੱਚੀ, ਜਿਹੜਾ ਸਿੱਖੀ ਦਾ ਆਧਾਰ ਹੀ ਖੜਾ ਹੈਗਾ ਹਿੰਦੂ ਧਰਮ ਦੀਆਂ ਜਿਹੜੀਆਂ ਕੁਰੀਤੀਆਂ ਸੀ ਉਹ ਤੋਂ ਬਗਾਵਤ ਵਜੋਂ ਸਿੱਖ ਧਰਮ ਹੋਂਦ ਵਿੱਚ ਆਇਆ। ਜਦ ਜਿਸ ਦਿਨ ਵੇਈ ਨਦੀ ਚੋਂ ਗੁਰੂ ਸਾਹਿਬ ਬਾਹਰ ਆ ਕੇ ਇਲਹਾਮ ਕਰਦੇ ਆ, ਨਾ ਹਮ ਹਿੰਦੂ ਨਾ ਮੁਸਲਮਾਨ, ਸੋ ਸਾਰੀ ਖੇਡ ਹੀ ਤੋੜ ਦਿੱਤੀ ਨਾ, ਪੈਰਾਡਾਈਮ ਸ਼ਿਫਟ ਹੈਗੀ ਆ। ਸੋ ਜਦੋਂ ਇੱਕ ਕੌਮ, ਇੱਕ ਧਰਮ ਵੱਖਰਾ ਉਸਰ ਗਿਆ, ਕੋਈ ਵੀ ਤਾਕਤ ਆ ਜਿਹੜੀ ਜਿਹੜੀ ਦੁਸ਼ਮਣ ਤਾਕਤ ਆ, ਉਹ ਸਾਡੇ ਧਰਮ ਨੂੰ ਡਿਫਾਈਨ ਨਹੀਂ ਕਰ ਸਕਦੀ।
ਵੀ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਆ, ਉਹਨੂੰ ਅਸੀਂ ਕਿੱਦਾਂ ਸਮਝਣਾ, ਉਹ ਸਿੱਖਾਂ ਨੇ ਡਿਸਾਈਡ ਕਰਨਾ, ਉਹ ਕਿਸੇ ਗੈਰ ਧਰਮ ਵਾਲਿਆਂ ਨੇ ਨਹੀਂ ਕਰਨਾ।
ਬਿਲਕੁਲ।
ਤੇ ਦੂਜਾ, ਜਦੋਂ ਇਹਦਾ ਆਪਾਂ ਕਾਊਂਟਰ ਪ੍ਰੋਡਕਟਿਵ ਦਿੰਦੇ ਹੈਗੇ ਆ, ਸੋ ਸਾਨੂੰ ਲੱਗਦਾ ਵੀ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਵੀ ਇਹ ਗੱਲ ਸਮਝ ਨਹੀਂ ਆਈ ਵੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਾਹਦੇ ਲਈ ਹੋਈ ਸੀ।
ਹੂੰ ਹੂੰ
ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜ਼ੁਲਮ ਦੇ ਖਿਲਾਫ ਹੋਈ ਸੀ।
ਜੀ ਜੀ
ਸੂਬਾ ਸਰਹੰਦ ਨੇ ਉਹਨਾਂ ਨੂੰ ਲਾਲਚ ਵੀ ਦਿੱਤੇ ਤੇ ਡਰਾਵੇ ਵੀ ਦਿੱਤੇ ਔਰ ਕਿਹਾ ਵੀ ਮਾਫੀ ਮੰਗ ਲਓ ਤੁਸੀਂ, ਤੁਹਾਨੂੰ ਛੱਡ ਦਿੱਤਾ ਜਾਊਗਾ।
ਹੂੰ ਹੂੰ ਹੂੰ
ਸਾਹਿਬਜ਼ਾਦਿਆਂ ਨੇ ਕਿਹਾ ਵੀ ਨਾ ਲਾਲਚ ਚਾਹੀਦੀ ਹੈ, ਨਾ ਮਾਫੀ ਚਾਹੀਦੀ ਹੈ, ਅਸੀਂ ਆਪਣੇ ਧਰਮ ਤੇ ਖੜੇ ਹਾਂ ਔਰ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ।
ਹੂੰ ਹੂੰ
ਜੇ ਉੱਥੇ ਜ਼ੁਲਮ ਕਰਨ ਵਾਲਾ ਰਾਜਾ ਹਿੰਦੂ ਹੁੰਦਾ ਤਾਂ ਵੀ ਸਾਹਿਬਜ਼ਾਦਿਆਂ ਨੇ ਉਹੀ ਕਰਨਾ ਸੀ। ਜੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰਨ ਵਾਲਾ ਜ਼ਾਲਮ ਰਾਜਾ ਔਰੰਗਜ਼ੇਬ ਦੀ ਜਗ੍ਹਾ ਕੋਈ ਹਿੰਦੂ ਹੁੰਦਾ ਤਾਂ ਗੁਰੂ ਸਾਹਿਬ ਨੇ ਤਾਂ ਵੀ ਸ਼ਹਾਦਤ ਦੇਣੀ ਸੀ, ਹੈ ਨਾ।
ਜੀ ਜੀ ਹੂੰ ਹੂੰ
ਸੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਸਾਨੂੰ ਦੱਸਦੀ ਆ ਵੀ ਈਨ ਨਹੀਂ ਮੰਨਣੀ, ਮਾਫੀ ਨਹੀਂ ਮੰਗਣੀ, ਕਿਸੇ ਰਾਜੇ ਤੋਂ ਡਰਨਾ ਨਹੀਂ।
ਹੂੰ
ਹੁਣ ਜਿਹੜੇ ਬਾਲ ਦਿਵਸ ਮਨਾਉਂਦੇ ਆ, ਉਹ ਪਾਰਲੀਮੈਂਟ ਵਿੱਚ ਖੜ ਕੇ ਕਹਿੰਦੇ ਆ ਵੀ ਬਲਵੰਤ ਸਿੰਘ ਰਾਜੋਆਣਾ ਮਾਫੀ ਮੰਗੇ, ਅਸੀਂ ਛੱਡ ਦਿਆਂਗੇ, ਹਨਾ।
ਜੀ ਜੀ
it means ਬਾਲ ਦਿਵਸ ਦੀ ਸਮਝ ਤਾਂ ਉਹਨਾਂ ਨੂੰ ਹੀ ਨਹੀਂ ਆਈ ਵੀ ਤੁਸੀਂ ਕਿਹੜੇ ਸਿੱਖ ਨੂੰ ਕਹਿ ਰਹੇ ਹੋ ਵੀ ਮਾਫੀ ਮੰਗੇ।
ਹੂੰ ਮਤਲਬ ਉਹਨਾਂ ਦਾ ਤੇ ਇੱਕ ਪ੍ਰੋਪੇਗੈਂਡਾ ਹੈ ਕਿ ਇਹਨਾਂ ਦਾ ਹਿੰਦੂਕਰਨ ਕਰਕੇ ਜਿਹੜਾ ਹੈਗਾ ਇਹਨੂੰ ਆਪਣੇ ਜਿਹੜਾ ਖਾਤੇ 'ਚ ਭੁਗਤਾਇਆ ਜਾਵੇ ਔਰ ਸਿੱਖਾਂ ਨੂੰ ਮੁਸਲਮ ਵਿਰੋਧੀ ਜਿਹੜਾ ਉਹ ਸ਼ੋਅ ਕੀਤਾ ਜਾਵੇ।
ਹਾਂਜੀ ਹਾਂਜੀ ਹਾਂ, ਵਿੱਚ ਵਿੱਚ ਬਿਲਕੁਲ, ਹਾਂਜੀ ਹਾਂਜੀ। ਸੋ ਜਿੰਨੀਆਂ ਵੀ ਬਾਲ ਦਿਵਸ ਤੇ ਔਰ ਸ਼ਹੀਦ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਤੇ ਜਿੰਨੇ ਵੀ ਭਾਸ਼ਣ ਹੁੰਦੇ ਆ, ਉਹਦੇ ਵਿੱਚੋਂ ਖਾਲਸਾ ਜੀ ਦੀਆਂ ਨਿਆਰੀਆਂ ਰਵਾਇਤਾਂ ਦੀ ਕੋਈ ਗੱਲ ਨਹੀਂ ਹੁੰਦੀ।
ਹੂੰ
ਇਹ ਹੁੰਦਾ ਵੀ ਇਹਨਾਂ ਨੂੰ ਹਿੰਦੁਸਤਾਨ ਦਾ ਜਾਂ ਹਿੰਦੂਆਂ ਦਾ ਹਿੱਸਾ ਬਣਾ ਕੇ ਇਹਨਾਂ ਨੂੰ ਜਜ਼ਬ ਕਰ ਲਓ, ਅਸਿਮੀਲੇਟਰੀ ਜਿਹੜੀਆਂ ਜਿਹੜੇ ਲੈਕਚਰ ਆ ਉਹ ਦਿੱਤੇ ਜਾਂਦੇ ਹੈਗੇ ਆ।
ਜੀ ਜੀ ਜੀ
ਸੋ ਸਿੱਖਾਂ ਨੂੰ ਕੋਈ ਲੋੜ ਨਹੀਂ ਕੋਈ ਡਿਫਾਈਨ ਕਰੇ, we can define ourselves very well, ਹਨਾ।
ਹੂੰ ਹੂੰ
ਤੇ ਦੂਜਾ ਇਹ ਹੈਗਾ ਵੀ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਆ, ਉਹਦਾ ਸੰਦੇਸ਼ ਹੀ ਇਹ ਹੈਗਾ ਵੀ ਜ਼ੁਲਮ ਦੇ ਖਿਲਾਫ ਜੰਗ ਲੜਨੀ ਆ।
ਹੂੰ
ਇਹ ਨਹੀਂ ਦੇਖਣਾ ਵੀ ਜ਼ੁਲਮ ਕਰਨ ਵਾਲੇ ਦਾ ਧਰਮ ਕੀ ਆ, ਕੋਈ ਵੀ ਧਰਮ ਦਾ ਵਿਅਕਤੀ ਜੇ ਜ਼ੁਲਮ ਕਰਦਾ ਉਹਦੇ ਖਿਲਾਫ ਜੰਗ ਲੜਨੀ ਹੈਗੀ ਆ। ਮਨੁੱਖਤਾ ਦੀ ਮੁਕਤੀ, ਜਿਹੜਾ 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 ਕਨਸੈਪਟ ਹੈ ਨਾ, ਜਿਹੜੀ ਇੰਡੀਅਨ ਰਿਲੀਜੀਅਸ ਟ੍ਰੈਡੀਸ਼ਨ ਸੀ, ਉਹਦੇ ਵਿੱਚ ਆਪਣੀ ਮੁਕਤੀ ਸੀ ਵੀ ਆਪ ਨਿੱਜੀ ਤੌਰ ਤੇ ਮੁਕਤ ਹੋਣਾ।
ਜੀ ਜੀ
ਗੁਰੂ ਸਾਹਿਬ ਦਾ ਸਿਧਾਂਤ ਹੈ ਕਿ ਆ ਵੀ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੇ ਸਦਾ ਨਮਸਕਾਰ, ਹਨਾ।
ਹੂੰ ਹੂੰ
ਸੋ ਸਿੱਖੀ ਦਾ ਕਨਸੈਪਟ ਹੀ ਹੈ ਵੀ ਸਮੁੱਚੀ ਦੁਨੀਆ ਦੀ ਜਿਹੜੀ ਮੁਕਤੀ ਕਰਨੀ ਹੈ।
ਸਰਬੱਤ ਦੇ ਭਲੇ ਦੀ ਜਿਹੜੀ ਗੱਲ ਹੈ ਉਹ ਕਨਸੈਪਟ ਜਿਹੜਾ ਉੱਥੇ ਆ ਜਾਂਦਾ।
ਹਾਂਜੀ
ਬਿਲਕੁਲ ਜੀ। ਔਰ ਜਿੱਥੇ ਅਸੀਂ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਮਨਾਉਂਦੇ, ਉੱਥੇ ਅਸੀਂ ਵੱਡੇ ਸਾਹਿਬਜ਼ਾਦਿਆਂ ਦੀ ਵੀ ਸ਼ਹਾਦਤ ਮਨਾਉਂਦੇ ਹਾਂ, ਕਿਉਂਕਿ ਇਹਨਾਂ ਦੇ ਇਸ ਪ੍ਰਕਰਨ ਦੇ ਵਿੱਚ ਜਿਹੜੇ ਜੂਝ ਕੇ ਸ਼ਹੀਦ ਹੋਏ ਵੱਡੇ ਸਾਹਿਬਜ਼ਾਦੇ ਉਹ ਕਿਤੇ ਨਜ਼ਰ ਹੀ ਨਹੀਂ ਆਉਂਦੇ, ਉਹਨਾਂ ਦੇ ਬਾਰੇ ਕੋਈ ਗੱਲ ਹੀ ਨਹੀਂ ਹੁੰਦੀ। ਇਹ ਵੀ ਜਿਹੜੀ ਹੈ ਕਿਤੇ ਨਾ ਕਿਤੇ ਸੋਚਣ ਵਿਚਾਰਨ ਦਾ ਜਿਹੜਾ ਵਿਸ਼ਾ ਹੈਗਾ ਏ। ਤੇ ਸਰਦਾਰ avtar singh ਜੀ, ਜੇ ਆਪਾਂ ਜਨਰਲੀ ਗੱਲ ਕਰ ਲਈਏ, ਜਿਸ ਤਰੀਕੇ ਦੇ ਪ੍ਰਧਾਨ ਮੰਤਰੀ ਹੋਣਾਂ ਦੇ ਰੀਸੈਂਟ ਜਿਹੜੇ ਭਾਸ਼ਣ ਰਹੇ ਹੈਗੇ ਨੇ, ਚਾਹੇ ਉਹ ਯੂਪੀ ਦੇ ਵਿੱਚ ਬੋਲਦੇ ਹੋਣ ਜਾਂ ਵੱਖ-ਵੱਖ ਤਰੀਕੇ ਦੇ ਨਾਲ ਕਿਤੇ ਵੀ ਬੋਲਦੇ ਹੋਣ, ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਡੀਕੋਡ ਕਰੋਗੇ? ਕੀ ਕਿਸ ਤਰੀਕੇ ਦੀ ਝਲਕ ਜਿਹੜੀ ਹੈ ਪੈ ਰਹੀ ਹੈ?
ਹਾਂਜੀ, ਸੋ ਪ੍ਰਧਾਨ ਮੰਤਰੀ ਦੇ ਜਿਹੜੇ ਐਸ ਐਸ ਚੋਣ ਇਲੈਕਸ਼ਨ ਦੇ ਭਾਸ਼ਣ, ਸੋ ਇਹ ਲੱਗ ਰਿਹਾ ਵੀ ਉਹ ਦੋ ਹਜ਼ਾਰ ਚੌਦਾਂ ਤੇ ਦੋ ਹਜ਼ਾਰ ਉੱਨੀ ਵਾਲਾ ਜਿਹੜਾ ਇੱਕ ਕਰੰਟ ਹੁੰਦਾ, ਇੱਕ ਅਗਰੈਸ਼ਨ ਹੁੰਦਾ ਜਾਂ ਜਿਹੜਾ ਇੱਕ ਚਮਤਕਾਰ ਹੁੰਦਾ ਲੋਕਾਂ ਨੂੰ ਆਪਣੇ ਨਾਲ ਜੋੜਨ ਦਾ, ਉਹ ਗਾਇਬ ਆ।
ਹੂੰ ਜੀ ਹੂੰ ਹੂੰ
ਸੋ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਥੱਕ ਗਏ ਹੁੰਦੇ ਆ, ਉਹਨਾਂ ਨੇ ਹਾਰ ਕਬੂਲ ਕਰ ਲਈ ਹੁੰਦੀ ਆ, ਮਾਨਸਿਕ ਤੌਰ ਤੇ ਅੰਦਰੋਂ ਟੁੱਟੇ ਹੋਏ ਹੁੰਦੇ ਆ, ਇਸ ਤਰ੍ਹਾਂ ਦੇ ਭਾਸ਼ਣ ਦੇ ਰਹੇ ਆ।
ਹੂੰ
ਉਹਨਾਂ ਦੀ ਉਹਨਾਂ ਦੀ ਤੁਸੀਂ ਤੁਸੀਂ ਭਾਸ਼ਣਾਂ ਦੀ ਆਵਾਜ਼ ਸੁਣੋ, ਉਹਨਾਂ 'ਚੋਂ ਗੜਕ ਨਹੀਂ ਹੈਗੀ, ਉਹ ਜ਼ੋਰ ਨਹੀਂ ਹੈ, ਉਹ ਜੋਸ਼ ਨਹੀਂ ਹੈ, ਹਨਾ।
ਹੂੰ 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 ਉਹ ਜੋਸ਼ ਨਹੀਂ ਹੈਗਾ। ਹੂੰ
ਸੋ ਜਿਹੜਾ ਇੱਕ ਕ੍ਰਿਸ਼ਮਾ ਸੀ ਉਹ ਗਾਇਬ ਆ।
ਹੂੰ ਹੂੰ
ਹੁਣ ਤਾਂ ਐਂ ਲੱਗ ਰਿਹਾ ਵੀ ਜਿੱਦਾਂ ਚਾਬੀ ਦਿੱਤੀ ਹੋਈ ਉਹ ਆਪਣਾ ਟਾਈਮ ਪੂਰਾ ਕਰ ਰਿਹਾ ਵੀ ਦਸ ਕੁ ਮਿੰਟ ਮੈਂ ਬੋਲਣਾ ਹੀ ਬੋਲਣਾ ਹੈਗਾ।
ਹੂੰ ਹੂੰ
ਸੋ ਮਾਨਸਿਕ ਤੌਰ ਤੇ ਹਾਰੇ ਹੋਏ ਲੱਗ ਰਹੇ ਆ ਪ੍ਰਧਾਨ ਮੰਤਰੀ, ਬਹੁਤ ਕਮਜ਼ੋਰ ਪੈ ਗਏ ਹੋਏ ਲੱਗਦੇ ਆ। ਉਹ ਗੜਸ ਉਹਨਾਂ ਦਾ ਇਹ ਹੈਗਾ ਵੀ ਸਾਰੇ ਜਿਹੜੇ ਉਹਨਾਂ ਦੇ ਹਥਿਆਰ ਸੀ ਉਹ ਚੱਲ ਚੁੱਕੇ ਆ।
ਹੂੰ
ਜਦੋਂ ਬੰਦੇ ਦੇ ਸਾਰੇ ਹਥਿਆਰ ਚੱਲ ਚੁੱਕੇ, ਉਹਨੂੰ ਪਤਾ ਵੀ ਹੁਣ ਕੁਝ ਵੀ ਨਹੀਂ ਬਾਕੀ ਰਿਹਾ। ਤੁਸੀਂ ਦੇਖੋ ਵੀ ਹਿੰਦੂਆਂ ਹਿੰਦੂ ਭੈਣਾਂ ਨੂੰ ਕਹਿਣਾ ਵੀ ਤੁਹਾਡੇ ਮੰਗਲ ਸੂਤਰ ਲਾਹ ਕੇ ਲੈ ਜਾਣਗੇ, ਜਾਂ ਸਾਰਾ ਬਜਟ ਆ ਮੁਸਲਮਾਨਾਂ ਨੂੰ ਦੇ ਦੇਣਗੇ।
ਹੂੰ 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 ਹੁਣ ਤਾਂ ਇਹ ਵੀ ਆ ਗਿਆ ਵੀ ਤੁਹਾਡੇ ਘਰਾਂ ਦੇ ਵਿੱਚ ਉਹ ਟੂਟੀਆਂ ਵੀ ਪੱਟ ਕੇ ਲੈ ਜਾਣਗੇ।
ਹਾਂਜੀ ਹਾਂਜੀ। ਔਰ ਫਿਰ ਜਿੱਦਣ ਵਾਰਾਣਸੀ ਆਪਣੀ ਇਲੈਕਸ਼ਨ ਦਾ ਉਹ ਭਰਿਆ, ਉਹਨਾਂ ਨੇ ਪੇਪਰ ਭਰੇ ਆ, ਉਸ ਦਿਨ ਟੀਵੀ ਚੈਨਲਾਂ ਨੂੰ ਕਹਿੰਦੇ ਆ ਵੀ ਮੈਂ ਤਾਂ ਇੱਕ ਤਰ੍ਹਾਂ ਨਾਲ ਹਿੰਦੂ ਮੁਸਲਮਾਨ ਕਦੇ ਕਰਦਾ ਹੀ ਨਹੀਂ, ਜੇ ਮੈਂ ਹਿੰਦੂ ਮੁਸਲਮਾਨ ਦੀ ਗੱਲ ਕਰੂੰਗਾ ਮੈਨੂੰ ਤਾਂ ਜਨਤਕ ਜੀਵਨ ਵਿੱਚ ਜਾਂ ਜੇ ਸਿਆਸੀ ਜੀਵਨ ਵਿੱਚ ਰਹਿਣ ਦਾ ਹੱਕ ਹੀ ਕੋਈ ਨਹੀਂ।
ਹੂੰ ਜੀ ਹੂੰ ਹੂੰ ਜੀ
ਉਹ ਤੋਂ ਅਗਲੇ ਦਿਨ ਹੀ ਜਾ ਕੇ ਫਿਰ ਹਿੰਦੂ ਮੁਸਲਮਾਨ ਕਰਨ ਲੱਗ ਜਾਂਦੇ।
ਹੂੰ ਹੂੰ
ਸੋ ਸਾਨੂੰ ਲੱਗਦਾ ਵੀ ਉਹ ਕਾਫੀ ਇੱਕ ਤਰ੍ਹਾਂ ਨਾਲ ਝੰਜੋੜੇ ਹੋਏ ਨੇ, ਅੰਦਰੋਂ ਝੰਜੋੜੇ। ਉਹ ਚਾਰ ਸੌ ਵਾਲਾ ਟਾਰਗੇਟ ਜਿਹੜਾ ਰੱਖ ਲਿਆ ਸੀ ਉਹ ਬਹੁਤ ਉਹ ਬਹੁਤ ਵੱਡਾ ਹੋ ਗਿਆ ਔਰ ਮੂੰਹ ਦੇ ਮੂੰਹ ਡਿੱਗਦਾ ਜਿਹੜਾ ਉਹ ਨਜ਼ਰ ਆ ਰਿਹਾ।
ਉਹ ਜ਼ਿਆਦਾ ਵੱਡਾ ਹੋ ਗਿਆ। ਹੂੰ ਹੂੰ
ਸੋ ਇਸ ਕਰਕੇ ਪ੍ਰਧਾਨ ਮੰਤਰੀ ਪਿਛਲੇ ਵੀਹ ਦਿਨਾਂ ਦੀ ਜਿੰਨੀ ਸਰਗਰਮੀ ਮੈਂ ਦੇਖ ਰਿਹਾ, ਉਹ ਇੱਕ ਤਰ੍ਹਾਂ ਨਾਲ ਕਮਜ਼ੋਰ ਨੇ, ਉਹਨਾਂ ਨੇ ਹਾਰ ਮੰਨ ਲਈ ਹੋਈ, ਜਿੱਦਾਂ ਥੱਕੇ ਹੋਏ ਨੇ। ਸੋ ਇੱਕ ਤਰ੍ਹਾਂ ਨਾਲ ਉਹ ਟਾਈਮ ਹੀ ਪਾਸ ਕਰ ਰਹੇ ਆ ਵੀ ਕਦੋਂ ਚੋਣਾਂ ਹੋਣ, ਇਸ ਤਰ੍ਹਾਂ ਦਾ।
ਜੀ ਜੀ ਬਿਲਕੁਲ ਜੀ।